ਕੋਈ ਖੇਤਾਂ 'ਚ ਭੱਜਿਆ ਫਿਰਦਾ ਸੀ, ਕੋਈ ਰੇਹੜਿਆਂ ਤੇ ਭੱਜਿਆ ਫਿਰਦਾ ਸੀ। ਅਖੀਰ 'ਚ ਜਦੋਂ ਪਤਾ ਲੱਗਿਆ ਕਿ ਭਾਈ ਭੱਜਣ ਨਹੀਂ ਦੇਣਾ, ਆ ਕੇ ਹੱਥ ਖੜੇ ਕਰਕੇ ਗ੍ਰਿਫਤਾਰੀ ਦੇ ਦਿੱਤੀ। ਇਹਨੂੰ ਤੁਸੀਂ ਸੂਰਮਾ ਸਮਝਦੇ ਹੋ? ਇਹ ਬੰਦਾ ਸੂਰਮਾ ਕਿੱਥੋਂ ਹੋ ਗਿਆ ਫਿਰ? ਜਿਹੜਾ ਰੇਹੜਿਆਂ ਤੇ ਭੱਜਿਆ ਫਿਰਦਾ ਸੀ, ਉਹਨੂੰ ਤੁਸੀਂ ਸੂਰਮਾ ਬਣਾਈ ਜਾਂਦੇ ਹੋ ਯਾਰ। ਲੋਕਾਂ ਨੂੰ ਬਾਹਰ ਆਪਣੇ ਉਹ ਕਰਦੇ ਲੈਕਚਰ ਦਿੰਦੇ ਫਿਰਦੇ ਨੇ ਨਸ਼ੇ ਦੇ ਉੱਪਰ, ਤੇ ਆਪਣਾ ਭਰਾ ਨਸ਼ੇ ਨਾਲ ਫੜਿਆ ਗਿਆ। ਲੋਕਾਂ ਨੂੰ ਸਿੱਖ ਧਰਮ ਦੱਸਦੇ ਫਿਰਦੇ ਨੇ ਤੇ ਆਪਣਾ ਭਰਾ ਅੰਮ੍ਰਿਤਧਾਰੀ ਵੀ ਹੈ ਨਹੀਂਗਾ। ਆਹ ਤਾਂ ਕੋਈ ਉਹ ਨਹੀਂ ਹੋਇਆ, ਹੱਲ ਨਹੀਂ ਹੋਇਆ ਕਿ ਕੋਈ ਕੋਈ ਬੰਦਾ ਕੋਈ ਕਿਸੇ ਦੇ ਰਿਗਾਰਡਿੰਗ ਗੱਲ ਕਰਦਾ ਹੋਵੇ ਜਾਂ ਸੱਚ ਰੱਖਦਾ ਹੋਵੇ ਮੂਹਰੇ, ਤੇ ਗੋਲੀਆਂ ਮਰਵਾ ਕੇ ਉਹਦੇ ਬੰਦੇ ਦਾ ਮੂੰਹ ਬੰਦ ਕੀਤਾ ਜਾ ਸਕੇ। ਯਾਰ ਐ ਜਿਹਾ ਤੁਸੀਂ ਆਪਣੇ ਬਣਾਉਣ ਨੂੰ ਫਿਰਦੇ ਆ ਆਪਣਾ ਖਾਲਿਸਤਾਨ, ਇਹ ਬਣਾਉਣਾ ਤੁਸੀਂ ਖਾਲਿਸਤਾਨ ਯਾਰ। ਆਪਣੇ ਹੀ ਭਰਾ ਮਾਰੂ ਭਰਾ ਮਰਵਾ ਕੇ, ਆਪਣੇ ਹੀ ਭਰਾ ਮਾਰ ਕੇ ਤੇ ਤੁਸੀਂ ਖਾਲਿਸਤਾਨ ਬਣਾਉਣ ਦੀਆਂ ਗੱਲਾਂ ਕਰਦੇ ਹੋ ਯਾਰ। ਸਾਡਾ ਕੋਈ ਲੱਖੇ ਉਹਨਾਂ ਵਰਗਾ ਸਟੈਂਡ ਨਹੀਂ ਹੈਗਾ ਕਿ ਜਿਹੜੇ ਸਾਰਾ ਦਿਨ ਗਵਰਨਮੈਂਟ ਨੂੰ ਗਾਲਾਂ ਕੱਢਦੇ ਆ, ਸਾਰਾ ਦਿਨ ਉਸੇ ਗਵਰਨਮੈਂਟ ਤੋਂ ਸਿਕਿਉਰਟੀਆਂ ਰੱਖੀ ਫਿਰਦੇ ਆ ਲੱਖੇ ਹੁਣੀ। ਚਾਰ ਚਾਰ ਬੰਦੇ ਰੱਖੇ ਹੋਏ ਲੱਖੇ ਨੇ, ਜਿਹੜੀ ਗਵਰਨਮੈਂਟ ਨੂੰ ਸਾਰਾ ਦਿਨ ਉਹ ਗਾਲਾਂ ਕੱਢਦਾ ਵਾ। ਜਿਸ ਗਵਰਨਮੈਂਟ ਨੂੰ ਨਾ ਲੱਖਾ ਸਾਰਾ ਦਿਨ ਗਾਲਾਂ ਕੱਢਦਾ, ਉਸੇ ਗਵਰਨਮੈਂਟ ਤੋਂ ਸਿਕਿਉਰਿਟੀ ਲਈ ਹੋਈ ਆ ਉਹਨੇ ਚਾਰ ਬੰਦਿਆਂ ਦੀ। ਬਾਬਾ ਬਖਸ਼ੀਸ਼ ਸਿੰਘ ਜੀ ਤੇ ਹੋਏ ਹਮਲੇ ਰਿਗਾਰਡਿੰਗ ਆਪਾਂ ਗੱਲਬਾਤ ਕਰ ਲਈ। ਆਹ ਲਾਈਵ ਵੀਡੀਓ ਪਾ ਰਿਹਾ ਮੈਂ। ਜਿਹੜਾ ਹਮਲਾ ਹੋਇਆ ਉਹ ਇੱਕ ਜਾਂਚ ਦਾ ਵਿਸ਼ਾ ਵਾ। ਆਪਾਂ ਸਭ ਨੂੰ ਪਤਾ ਵਾ ਕਿ ਗੁਰਪ੍ਰੀਤ ਸਿੰਘ ਹਰੀਨੌ ਬਾਈ ਦਾ ਕਤਲ ਹੋਇਆ, ਠੀਕ ਨਹੀਂ? ਉਸ ਕਤਲ ਤੋਂ ਬਾਅਦ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਨਾਮ ਵੀ ਲਿਆ ਆਪਣੇ ਅੰਮ੍ਰਿਤਪਾਲ ਦਾ, ਠੀਕ ਨਹੀਂ? ਪਰਿਵਾਰ ਦੇ ਵੀ ਬਿਆਨ ਆਏ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਹੀ ਆਪਣੇ ਇੱਕ ਲਿਸਟ ਜਨਤਕ ਹੁੰਦੀ ਆ। ਜਦੋਂ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਅੰਮ੍ਰਿਤਪਾਲ ਦਾ ਨਾਮ ਲਿਆ ਵਾ, ਉਸ ਤੋਂ ਬਾਅਦ ਇੱਕ ਲਿਸਟ ਜਨਤਕ ਹੁੰਦੀ ਆ ਵੀਹ ਬੰਦਿਆਂ ਦੀ। ਉਹਨਾਂ ਵੀਹ ਬੰਦਿਆਂ ਦੀ ਲਿਸਟ ਜਨਤਕ ਹੋਣ ਦੇ ਪਿੱਛੇ ਸੀ ਕਿ ਭਾਈ ਇਹਨਾਂ ਬੰਦਿਆਂ ਦੇ ਉੱਪਰ ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਵਾ। ਉਹਨਾਂ ਦੇ ਵਿੱਚ ਬਾਬਾ ਬਖਸ਼ੀਸ਼ ਸਿੰਘ ਜੀ ਵੀ ਸੀਗੇ ਤੇ ਮੇਰਾ ਨਾਮ ਵੀ ਹੈਗਾ ਵਾ ਤੇ ਹੋਰ ਵੀ ਕਈ ਨਾਮ ਨੇ। ਕਈ ਬੰਦਿਆਂ ਨੇ ਮਜ਼ਾਕ ਉਡਾਇਆ ਗਿਆ ਸੀਗਾ ਕਿ ਇਹ ਇੱਕ ਫੇਕ ਆ, ਜਿਹੜੀ ਲਿਸਟ ਜਾਰੀ ਹੋਈ ਹੈ ਕਿ ਵੀਹ ਬੰਦਿਆਂ ਦੀ, ਇਹ ਫੇਕ ਆ ਜੀ, ਇਹ ਆਪਣੇ ਪਬਲਿਸਿਟੀ ਲੈਂਦੇ ਆ ਜੀ, ਇਹ ਫੇਮ ਲੈਂਦੇ ਆ ਜੀ, ਤੇ ਇਹ ਝੂਠੀ ਆ ਲਿਸਟ, ਠੀਕ ਨਹੀਂ? ਮੈਂ ਉਦੋਂ ਵੀ ਇਹੀ ਗੱਲ ਕਹੀ ਸੀ ਕਿ ਭਾਈ ਤੁਸੀਂ ਜੋ ਮਰਜ਼ੀ ਕਹੀ ਚੱਲੋ ਕਿ ਵੀਹ ਬੰਦਿਆਂ ਦੀ ਲਿਸਟ ਜਿਹੜੀ ਜਾਰੀ ਹੋਈ ਆ ਇਹ ਫੇਕ ਆ, ਜਾਂ ਜੋ ਮਰਜ਼ੀ ਤੁਸੀਂ ਕਹੀ ਚੱਲੋ ਕਿ ਪਬਲਿਸਿਟੀ ਸਟੰਟ, ਜੋ ਮਰਜ਼ੀ ਕਹੀ ਚੱਲੋ, ਪਰ ਗੁਰਪ੍ਰੀਤ ਹਰੀਨੌ ਦਾ ਕਤਲ ਤਾਂ ਸੱਚਾਈ ਆ ਨਾ, ਹੋਇਆ ਨਾ ਕਤਲ ਤਾਂ ਹੋਇਆ ਨਾ, ਸੱਚਾਈ ਆ ਉਹ ਤਾਂ।
ਘਰ ਵੜ ਕੇ ਆਪਣੇ ਮਾਰ ਕੇ ਗਏ ਨੇ ਪਿੱਠ 'ਚ ਗੋਲੀਆਂ, ਉਹ ਤਾਂ ਸੱਚਾਈ ਆ ਨਾ। ਇੱਕ ਸੱਤ ਸਾਲ ਦੇ ਬੱਚੇ ਦੇ ਪਿਓ ਦੇ ਪਿੱਠ 'ਚ ਗੋਲੀਆਂ ਮਰਵਾਈਆਂ ਗਈਆਂ, ਉਹ ਤਾਂ ਸੱਚਾਈ ਆ ਨਾ। ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਅੰਮ੍ਰਿਤਪਾਲ ਦਾ ਨਾਮ ਲਿਆ, ਇਹ ਤਾਂ ਸੱਚਾਈ ਆ ਨਾ। ਪਰਿਵਾਰ ਨੇ, ਗੁਰਪ੍ਰੀਤ ਹਰੀਨੌ ਦੇ ਪਰਿਵਾਰ ਨੇ ਅੰਮ੍ਰਿਤਪਾਲ ਦਾ ਨਾਮ ਲਿਆ, ਇਹ ਤਾਂ ਸੱਚਾਈ ਆ ਨਾ। ਸਾਰੇ ਤੱਥ, ਸਾਰੇ ਪ੍ਰੂਫ ਸਾਹਮਣੇ ਆ ਜਾਣਗੇ, ਇਹ ਤਾਂ ਸੱਚਾਈ ਆ ਨਾ। ਤੁਸੀਂ ਯਾਰ ਇੰਨਾ, ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਤੁਸੀਂ ਇੱਕ ਬੰਦੇ ਨੂੰ ਪਿੱਛੇ ਇੰਨਾ ਤੁਸੀਂ ਅੰਨੇ ਹੋ ਜਾਂਦੇ ਹੋ ਯਾਰ। ਮੈਂ ਕਹਿੰਦਾ ਆਪਣਾ ਕਰੋ, ਤੁਸੀਂ ਲੱਗੋ ਪਿੱਛੇ ਲੱਗੋ, ਪਰ ਘੱਟੋ ਘੱਟ ਸੱਚ ਤੇ ਝੂਠ ਤਾਂ ਦੇਖੋ ਕੀ ਆ। ਅੱਖਾਂ ਬੰਦ ਕਰਨ ਦੇ ਨਾਲ ਹਨੇਰਾ ਹੀ ਲੱਗਦਾ ਹੁੰਦਾ, ਪਰ ਤੁਸੀਂ ਤਾਂ ਅੱਖਾਂ ਖੋਲ ਕੇ ਵੀ ਹਨੇਰਾ ਹੀ ਦੱਸ ਰਹੇ ਹੋ ਦਿਨ ਚੜ੍ਹੇ ਨੂੰ ਵੀ। ਇਹ ਤਾਂ ਸੁਣਿਆ ਸੀ ਕਿ ਅੱਖਾਂ ਬੰਦ ਕਰ ਲੈਂਦੇ ਆਪਾਂ, ਆਹ ਦੇਖੋ ਮੇਰੀ ਅੱਖਾਂ ਬੰਦ ਨੇ, ਹੁਣ ਹਨੇਰਾ ਵਾ। ਅੱਖਾਂ ਖੋਲ ਕੇ ਵੀ ਹੁਣ ਤਾਂ ਦਿਨ ਆ ਨਾ, ਪਰ ਤੁਸੀਂ ਤਾਂ ਅੱਖਾਂ ਖੋਲ ਕੇ ਹੁਣ ਦਿਨ ਚੜ੍ਹੇ ਨੂੰ ਵੀ ਕਹੀ ਜਾਂਦੇ ਹੋ ਰਾਤ ਆ। ਤੁਸੀਂ ਤਾਂ ਕੋਈ ਚੀਜ਼ ਮੰਨਣ ਨੂੰ ਤਿਆਰ ਨਹੀਂ ਹੈਗੇ, ਨਾ ਮੰਨੋ ਭਾਈ। ਮੈਂ ਤਾਂ ਇੱਕ ਚੀਜ਼ ਕਹਿੰਦਾ ਕਿ ਤੁਸੀਂ, ਮੈਂ ਜਿਹੜੇ ਇੱਕ ਹੋਰ ਵੀ ਗੱਲ ਕਹੀ ਸੀ ਕਿ ਜਿਨ੍ਹਾਂ ਨੂੰ ਕੋਈ ਸ਼ੱਕ ਆ ਨਾ, ਉਹ ਥਾਣੇ ਚੱਲ ਜਾਓ, ਫਰੀਦਕੋਟ ਚੱਲ ਜਾਓ, ਜਿਹੜੇ ਮਰਜ਼ੀ, ਜਿਹੜੇ ਬੰਦਿਆਂ ਨੇ ਆਪਣੇ ਵੀਡੀਓ ਵੀ ਪਾਈਆਂ ਸੀ, ਮੈਂ ਵੀ ਪਾਈ ਹੈ, ਮੇਰੇ ਕੋਲ ਆ ਜਾਓ, ਠੀਕ ਨਹੀਂ? ਤੁਸੀਂ ਥਾਣੇ ਲੋਕ ਫਰੀਦਕੋਟ ਚੱਲ ਜਾਓ, ਠੀਕ ਨਹੀਂ? ਉੱਥੇ ਜਾ ਕੇ ਐਸਐਸਪੀ ਦਫ਼ਤਰ ਦੇ ਵਿੱਚੋਂ ਵੀਹ ਬੰਦੇ ਦੀ ਲਿਸਟ ਲੈ ਲਓ, ਜਿਹੜੇ ਮਰਜ਼ੀ ਜਾ ਕੇ ਪਤਾ ਕਰ ਲਓ ਯਾਰ, ਜੇ ਨਹੀਂ ਹੈਗੀ ਤਾਂ। ਮੈਂ ਤਾਂ ਹੀ ਤਾਂ ਕਹਿਣਾ ਪਿਆ ਕਿ ਉਹਦੇ ਵਿੱਚ ਦੇਖੋ ਤੁਸੀਂ ਹੁਣ ਬਾਬਾ ਬਖਸ਼ੀਸ਼ ਸਿੰਘ ਜੀ ਦਾ ਵੀ ਨਾਮ ਆ, ਮੇਰਾ ਵੀ ਨਾਮ ਹੈਗਾ ਵਾ। ਨਾਮ ਉਹਨਾਂ ਦੇ ਆ ਜਿਹੜੇ ਭਾਈ ਇੱਕ ਬੰਦੇ ਦਾ ਵਿਰੋਧ ਕਰਦੇ ਆ, ਉਹ ਤੁਹਾਨੂੰ ਵੀ ਪਤਾ ਵਾ, ਠੀਕ ਨਹੀਂ? ਕਿਹਦਾ ਅਸੀਂ ਵਿਰੋਧ ਕਰਦੇ ਆ ਸਭ ਨੂੰ ਪਤਾ ਵਾ, ਉਹ ਕਿਹਦਾ ਵਿਰੋਧ ਕਰਦੇ ਆ ਅਸੀਂ, ਠੀਕ ਨਹੀਂ? ਪਰ ਆ ਤਾਂ ਕੋਈ ਉਹ ਨਹੀਂ ਹੋਇਆ, ਹੱਲ ਨਹੀਂ ਹੋਇਆ ਕਿ ਕੋਈ ਕੋਈ ਬੰਦਾ ਕੋਈ ਕਿਸੇ ਦੇ ਰਿਗਾਰਡਿੰਗ ਗੱਲ ਕਰਦਾ ਹੋਵੇ ਜਾਂ ਸੱਚ ਰੱਖਦਾ ਹੋਵੇ ਮੂਹਰੇ ਤੇ ਗੋਲੀਆਂ ਮਰਵਾ ਕੇ ਉਹਦੇ ਬੰਦੇ ਦਾ ਮੂੰਹ ਬੰਦ ਕੀਤਾ ਜਾ ਸਕੇ। ਯਾਰ ਐ ਜਿਹਾ ਤੁਸੀਂ ਆਪਣੇ ਬਣਾਉਣ ਨੂੰ ਫਿਰਦੇ ਆ ਆਪਣਾ ਖਾਲਿਸਤਾਨ, ਇਹ ਬਣਾਉਣਾ ਤੁਸੀਂ ਖਾਲਿਸਤਾਨ ਯਾਰ। ਆਪਣੇ ਹੀ ਭਰਾ ਮਾਰੂ, ਭਰਾ ਮਰਵਾ ਕੇ, ਆਪਣੇ ਹੀ ਭਰਾ ਮਾਰ ਕੇ ਤੇ ਤੁਸੀਂ ਖਾਲਿਸਤਾਨ ਬਣਾਉਣ ਦੀਆਂ ਗੱਲਾਂ ਕਰਦੇ ਹੋ ਯਾਰ। ਫਿਰ ਕੀ ਲੋੜ ਹੈ ਜੇ ਖਾਲਿਸਤਾਨ ਦੀ, ਜਿਹਦੀ ਨੀਂਹ ਤੁਸੀਂ ਆਪਣੇ ਭਰਾਵਾਂ ਦੇ ਖੂਨ ਦੇ ਨਾਲ ਆਪਣੇ ਭਰਾਵਾਂ ਦੀਆਂ ਲਾਸ਼ਾਂ ਦੇ ਉੱਪਰ ਰੱਖ ਰਹੇ ਹੋ? ਕੀ ਲੋੜ ਪਈ ਆ?
ਠੀਕ ਨਹੀਂ? ਮੈਨੂੰ ਦੱਸ ਦਿਓ ਬਾਈ, ਇਹ ਜੇ ਖਾਲਿਸਤਾਨ ਦੀ ਨੀਂਹ ਤੁਸੀਂ ਆਪਣੇ ਭਰਾਵਾਂ ਦੀਆਂ ਲਾਸ਼ਾਂ ਦੇ ਉੱਪਰ ਆਪਣੇ ਭਰਾਵਾਂ ਦੇ ਖੂਨ ਨਾਲ ਬਣਾਉਣੀ ਆ? ਨਹੀਂ, ਜਿਹੜਾ ਬੋਲਦਾ ਜਾਂ ਤਾਂ ਪੈਸੇ ਲੈ ਲਾ ਜਾਂ ਗੋਲੀ ਆ, ਬਸ ਦੋ ਚੀਜ਼ਾਂ ਨੇ, ਤੀਜਾ ਤਾਂ ਗੱਲ ਹੀ ਨਹੀਂ ਹੈਗੀ ਕੋਈ। ਗੁਰਪ੍ਰੀਤ ਹਰੀਨੌ ਦਾ ਕੀ ਕਸੂਰ ਸੀ? ਸਾਡਾ ਦੱਸ ਦੋ ਕੀ ਕਸੂਰ ਆ ਭਰਾ, ਸਾਨੂੰ ਇਹ ਤਾਂ ਦੱਸ ਦੋ ਸਾਡਾ ਕੀ ਕਸੂਰ ਆ, ਜਾਂ ਬਾਬਾ ਬਖਸ਼ੀਸ਼ ਸਿੰਘ ਜੀ ਦਾ ਕੀ ਕਸੂਰ ਆ? ਉਹ ਸਿਰਫ ਇੰਨਾ ਹੀ ਆ ਕਿ ਸੱਚ ਬੋਲਦੇ ਆ, ਜੋ ਤਸਵੀਰ ਆ ਉਹ ਸਾਹਮਣੇ ਦਿਖਾਉਂਦੇ ਆ, ਦਿਨ ਨੂੰ ਦਿਨ ਤੇ ਰਾਤ ਨੂੰ ਰਾਤ ਕਹਿੰਦੇ ਆ। ਬਸ ਆਹੀ ਕਸੂਰ ਆ ਨਾ ਸਾਡਾ ਸਭ ਦਾ, ਇਹੀ ਕਸੂਰ ਆ ਨਾ। ਫੇਰ ਉੱਥੇ ਇੱਕ ਗੱਲ ਆ ਜਾਂਦੀ ਆ ਜੀ, ਇਹ ਤਾਂ ਸਟੇਟ ਆ ਜੀ, ਸਟੇਟ ਪਿੱਛੇ ਆਪਣੇ ਭਰਾ ਮਾਰੂ ਜੰਗ ਕਰਾ ਰਹੀ ਆ। ਜੇ ਸਟੇਟ ਭਰਾ ਭਰਾ ਮਾਰੂ ਜੰਗ ਕਰਾ ਰਹੀ ਆ ਤੇ ਭਰਾ ਭਰਾ ਫਿਰ ਸਾਹਮਣੇ ਆ ਕੇ ਸੱਚਾਈ ਕਿਉਂ ਨਹੀਂ ਰੱਖਦੇ ਪਏ? ਮੈਨੂੰ ਦੱਸ ਦੋ, ਭਰਾ ਮਾਰੂ ਜੇ ਜੰਗ ਆ, ਜੇ ਭਰਾ ਨੇ ਕੋਈ ਹੱਥ ਅੱਗੇ ਵਧਾਇਆ ਤਾਂ ਹੀ ਸਟੇਟ ਉਹਨਾਂ ਨੂੰ ਵਰਤ ਰਹੀ ਆ ਨਾ। ਐ ਤਾਂ ਹੈ ਨਹੀਂਗਾ ਕਿ ਨਾ ਵਰਤਦੀ ਹੋਵੇ। ਸਟੇਟ ਨੂੰ ਆਪਾਂ ਮੌਕਾ ਦੇ ਰਹੇ ਆਪਾਂ ਆਪਣੇ ਆਪ ਨੂੰ ਵਰਤਣ ਦਾ, ਤਾਂ ਹੀ ਸਟੇਟ ਤੁਹਾਨੂੰ ਵਰਤ ਰਹੀ ਆ ਨਾ। ਗੱਲ ਤਾਂ ਇਹ ਆ, ਤੁਸੀਂ ਸਟੇਟ ਨੂੰ ਆਪਣਾ ਵਧਾਇਆ ਹੱਥ ਤਾਂ ਹੀ ਤੁਹਾਡੇ ਨੂੰ ਵਰਤ ਰਹੀ ਆ ਉਹ, ਨਹੀਂ ਤਾਂ ਐ ਕੋਈ ਕਿਸੇ ਨੂੰ ਕਿਵੇਂ ਵਰਤ ਲੂਗਾ ਕੋਈ। ਲੈ ਆ ਗਿਆ ਫੇਕ ਆਈਡੀ ਵਾਲੇ। ਮੈਂ ਯਾਰ ਹੁਣ ਇਹ ਫੇਕ ਆਈਡੀ ਵਾਲਿਆਂ ਨੂੰ ਕੀ ਕਹੀਏ ਯਾਰ ਹੁਣ, ਬਸ ਇਹਨਾਂ ਕੋਲ ਫੇਕ ਆਈਡੀ ਤੋਂ ਬਸ ਗਾਲਾਂ ਨੇ ਜਾਂ ਧਮਕੀਆਂ ਨੇ ਬਸ, ਜਾਂ ਕਦੇ ਮੇਲਾਂ ਭੇਜੀ ਜਾਂਦੇ ਨੇ ਮੈਨੂੰ। ਦੱਸੋ, ਤੇਰੇ ਮੈਨੂੰ ਮੈਨੂੰ ਮੇਲਾਂ ਆਈਆਂ, ਤੇਰੇ ਘਰ ਵੜ ਕੇ ਪਿੱਤਲ ਭਰ ਦਾਂਗੇ। ਮੈਂ ਕਿਹਾ ਕੋਈ ਗੱਲ ਨਹੀਂ, ਜਦ ਮਰਜ਼ੀ ਆ ਜਾਓ, ਮੋਸਟ welcome ਆ। ਠੀਕ ਨਹੀਂ? ਫੇਰ ਫੇਰ ਮੇਲ ਆਈ, ਤੇਰੇ ਬੱਚੇ ਨੂੰ ਕਿਡਨੈਪ ਕਰ ਲਾਂਗੇ ਅਸੀਂ ਸੱਤ ਸਾਲ ਦੇ ਨੂੰ। ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਜੋ ਉਸ ਮਹਾਰਾਜ ਦੇ ਉੱਪਰ ਆ, ਜੋ ਵੀ ਹੈਗਾ ਉਸ ਮਹਾਰਾਜ ਨੇ ਜੋ ਲਿਖਿਆ ਉਹੀ ਹੋਣਾ। ਕਤੀੜਾਂ ਦੇ ਕਹਿਣ ਦੇ ਨਾਲ, ਕਤੀੜਾਂ ਦੇ ਭੌਂਕਣ ਦੇ ਨਾਲ ਕੁਝ ਨਹੀਂ ਹੋਣਾ। ਉਸ ਮਹਾਰਾਜ ਨੇ ਜੋ ਲਿਖਿਆ ਨਾ, ਹੋਣਾ ਤਾਂ ਉਹੀ ਆ। ਜਿੰਨੇ ਮੇਰੇ ਸਾਹ ਲਿਖੇ ਆ ਉਹ ਮੈਂ ਪੂਰੇ ਕਰਕੇ ਜਾਣੇ ਆ। ਠੀਕ ਨਹੀਂ? ਕੋਈ ਕਿਸੇ ਕਤੀੜ ਦੇ ਭੌਂਕਣ ਦੇ ਨਾਲ ਜਾਂ ਕਿਸੇ ਕੁੱਤੇ ਦੇ ਭੌਂਕਣ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਠੀਕ ਨਹੀਂ? ਜੇ ਤਾਂ ਦਮ ਆ ਤਾਂ ਆਪਣੀ ਓਰੀਜਨਲ ਆਈਡੀ ਤੋਂ ਗੱਲ ਕਰੋ ਮੇਰੇ ਨਾਲ। ਮੈਂ ਤਾਂ ਨੰਬਰ ਵੀ ਸਾਰਾ ਦਿਨ, ਮੇਰਾ ਤਾਂ ਨੰਬਰ ਵੀ ਜਨਤਕ ਕੀਤਾ ਹੋਇਆ, ਕਰੋ ਨਾ ਗੱਲ ਯਾਰ, ਫੋਨ ਕਰੋ। ਠੀਕ ਨਹੀਂ?
ਮੈਨੂੰ ਇਹ ਫੇਰ ਕਹਿ ਦੇਣਗੇ ਯਾਰ ਇਹ ਆਪਣੇ ਆਪਣੇ ਕੀ ਕਹਿੰਦੇ ਹੁੰਦੇ ਨੇ, ਸਿਕਿਉਰਟੀਆਂ ਲੈਣ ਲਈ ਕਰਦੇ ਆ ਸਾਰਾ ਕੰਮ। ਲੈ ਦੱਸ, ਤੁਸੀਂ ਥੁੱਕ ਕੇ ਚੱਟ ਗਏ, ਤੁਹਾਡੇ ਤੇ ਸਵਾਲ ਬਣਾ ਕਰੀਏ ਅਸੀਂ, ਹੈ? ਤੁਸੀਂ ਥੁੱਕ ਕੇ ਚੱਟ ਗਏ ਤੇ ਤੁਹਾਡੇ ਤੇ ਸਵਾਲ ਬਣਾ ਖੜੇ ਕਰੀਏ ਅਸੀਂ। ਤੇ ਸਾਨੂੰ ਅਸੀਂ ਜੇ ਕੋਈ ਗੱਲ ਕਰੀਏ ਕੋਈ ਆਪਣੀ ਕੌਮ ਦੀ ਜਾਂ ਕੁਝ ਹੋਰ, ਜੇ ਸੱਚ ਨੂੰ ਸੱਚ ਕਹੀਏ ਅਸੀਂ, ਇਹ ਤਾਂ ਸਿਕਿਉਰਟੀਆਂ ਲੈਣ ਦੇ ਮਾਰੇ ਕਰਦੇ ਆ। ਜਿੱਦਣ ਸਿਕਿਉਰਿਟੀ ਲਵਾਂਗੇ ਉਦਣ ਗੱਲ ਕਰਿਓ ਮੇਰੇ ਨਾਲ। ਜਿੱਦਣ ਮੈਂ ਸਿਕਿਉਰਿਟੀ ਲਵਾਂਗਾ ਉਦਣ ਮੈਨੂੰ ਕਿਹੋ, ਉਦਣ ਮੈਨੂੰ ਕਿਹੋ ਕਿ ਭਾਈ ਤੈਂ ਸਿਕਿਉਰਿਟੀ ਲਿੱਤੀ ਆ। ਮੈਂ ਜਿੱਦਣ ਲਾਉਂਗਾ, ਮੈਨੂੰ ਤਿੰਨ ਵਾਰ ਆਫਰ ਆਈ ਆ, ਤਿੰਨ ਵਾਰ ਹਜੇ ਵੀ ਫੋਨ ਆਉਂਦੇ ਨੇ ਸਿਕਿਉਰਿਟੀ ਵਾਸਤੇ, ਡੇਲੀ ਡੇਲੀ ਆ ਰਹੇ ਡੇਲੀ। ਜੇ ਕਿਸੇ ਨੂੰ ਕੋਈ ਸ਼ੱਕ ਆ ਨਾ, ਮੇਰੇ ਕੋਲ ਦੋਰਾਹੇ ਆ ਜਿਓ, ਮੈਂ ਥਾਣੇ ਮੈਂ ਲੈ ਚੱਲੂ ਤੁਹਾਨੂੰ, ਤੇ ਲਿਸਟ ਵੀ ਦੇਖ ਲਿਓ ਵੀਹ ਬੰਦਿਆਂ ਦੀ, ਉਹ ਚ ਕਿਹਦਾ ਕਿਹਦਾ ਨਾਮ ਆ। ਮੈਂ ਓਪਨ ਚੈਲੰਜ ਦਿੰਦਾ ਤੁਹਾਨੂੰ, ਜਿਹੜੇ ਵੇਲੇ ਮਰਜ਼ੀ ਮੈਨੂੰ ਫੋਨ ਕਰਕੇ ਦੋਰਾਹੇ ਆ ਜਿਓ, ਮੈਂ ਤੁਹਾਨੂੰ ਦੋਰਾਹੇ ਥਾਣੇ ਲੈ ਚੱਲੂੰਗਾ, ਲਿਸਟ ਵੀ ਦਿਖਾ ਦੂੰਗਾ ਵੀਹ ਬੰਦਿਆਂ ਦੀ, ਉਹ ਚ ਦੇਖ ਲਿਓ ਕਿਹਦਾ ਨਾਮ ਹੈਗਾ ਕਿਹਦਾ ਨਹੀਂ ਹੈਗਾ, ਮੇਰਾ ਹੈਗਾ ਕਿ ਨਹੀਂ ਹੈਗਾ, ਚੈੱਕ ਕਰ ਲਿਓ। ਉਸ ਤੋਂ ਬਾਅਦ ਇਹ ਵੀ ਦੇਖ ਲਿਓ ਕਿ ਮੈਂ ਤਿੰਨ ਵਾਰ ਕੀ ਲਿਖ ਕੇ ਦੇ ਕੇ ਆਇਆ, ਤਿੰਨ ਵਾਰ ਮੈਂ ਕੀ ਲਿਖ ਕੇ ਦੇ ਕੇ ਆਇਆ, ਇਹ ਵੀ ਦੇਖ ਲਿਓ। ਆ ਜਾਓ ਦੋਰਾਹੇ, ਜੇ ਸੱਚ ਦੇਖਣਾ ਤਾਂ ਆ ਜਾਓ, ਆਓ ਤਾਂ ਸਹੀ ਯਾਰ, ਕੋਈ ਕੋਈ ਪਹੁੰਚੋ ਤਾਂ ਸਹੀ, ਕੋਈ ਮੈਂ ਥਾਣੇ ਮੈਂ ਲੈ ਕੇ ਚੱਲੂ, ਲਿਸਟ ਮੈਂ ਤੁਹਾਨੂੰ ਦਿਖਾਊਂ ਵੀਹ ਬੰਦਿਆਂ ਦੀ ਕਿ ਦੇਖੋ ਉਹ ਚ ਮੇਰਾ ਨਾਮ ਹੈਗਾ ਕਿ ਨਹੀਂ ਹੈਗਾ। ਠੀਕ ਨਹੀਂ? ਹੋਰ ਦੱਸੋ, ਜਿਹੜੀ ਚਿੱਠੀ ਮੈਂ ਮੈਂ ਦੋ ਵਾਰ ਲਿਖ ਕੇ ਦੇ ਕੇ ਤਿੰਨ ਵਾਰ ਲਿਖ ਕੇ ਦੇ ਆਇਆ ਕਿ ਭਾਈ ਮੈਨੂੰ ਸਿਕਿਉਰਿਟੀ ਨਹੀਂ ਚਾਹੀਦੀ, ਨਹੀਂ ਚਾਹੀਦੀ, ਜਿੱਦਣ ਲਾਉਂਗਾ ਸਿਕਿਉਰਿਟੀ ਉਦਣ ਗੱਲ ਕਰਿਓ। ਠੀਕ ਨਹੀਂ ਆ? ਸਾਡਾ ਕੋਈ ਇਹ ਨਹੀਂ ਹੈਗਾ ਲੱਖੇ ਉਹਨਾਂ ਵਰਗਾ ਸਟੈਂਡ ਨਹੀਂ ਹੈਗਾ, ਸਾਡਾ ਕੋਈ ਲੱਖੇ ਉਹਨਾਂ ਵਰਗਾ ਸਟੈਂਡ ਨਹੀਂ ਹੈਗਾ ਕਿ ਜਿਹੜੇ ਸਾਰਾ ਦਿਨ ਗੌਰਮੈਂਟ ਨੂੰ ਗਾਲਾਂ ਕੱਢਦੇ ਆ, ਉਹ ਸਾਰਾ ਦਿਨ ਉਸੇ ਗੌਰਮੈਂਟ ਤੋਂ ਸਿਕਿਉਰਟੀਆਂ ਰੱਖੀ ਫਿਰਦੇ ਆ ਲੱਖੇ ਹੁਣੀ, ਚਾਰ ਚਾਰ ਬੰਦੇ ਰੱਖੇ ਹੋਏ ਲੱਖੇ ਨੇ, ਜਿਹੜੀ ਗੌਰਮੈਂਟ ਨੂੰ ਸਾਰਾ ਦਿਨ ਉਹ ਗਾਲਾਂ ਕੱਢਦਾ ਵਾ। ਜਿਸ ਗੌਰਮੈਂਟ ਨੂੰ ਨਾ ਲੱਖਾ ਸਾਰਾ ਦਿਨ ਗਾਲਾਂ ਕੱਢਦਾ, ਉਸੇ ਗੌਰਮੈਂਟ ਤੋਂ ਸਿਕਿਉਰਿਟੀ ਲਈ ਹੋਈ ਆ ਉਹਨੇ ਚਾਰ ਬੰਦਿਆਂ ਦੀ। ਜਿੱਦਣ ਅਸੀਂ ਲਾਵਾਂਗੇ ਸਾਡੇ ਨਾਲ ਉਦਣ ਗੱਲ ਕਰਿਓ। ਠੀਕ ਨਹੀਂ? ਬਾਕੀ ਮੈਂ ਤਾਂ ਇਹੀ ਕਹਿਣਾ ਯਾਰ, ਤੁਸੀਂ ਹਰੇ ਸਾਡੀ ਵਾਰ ਨੂੰ ਕਹਿ ਦੇਣਗੇ ਕਿ ਭਾਈ ਤੁਸੀਂ ਭਰਾ ਮਾਰੂ ਜੰਗ ਕਰਾਉਂਦੇ, ਤੇ ਹੁਣ ਦੱਸੋ, ਹੁਣ ਦੱਸੋ ਆਹ ਆਪਣੇ ਬਾਬਾ ਬਖਸ਼ੀਸ਼ ਉਹਨਾਂ ਦੇ ਉੱਪਰ ਜਿਹੜਾ ਹਮਲਾ ਹੋਇਆ ਇਹ ਕਿਹਨੇ ਕਰਾਇਆ? ਫਿਰ ਫਿਰ ਮੈਨੂੰ ਇਹ ਦੱਸ ਦਿਓ ਕਿਹਨੇ ਕਰਾਇਆ। ਹੁਣ ਵੀ ਕਹਿ ਦੋ ਕਿ ਗੌਰਮੈਂਟ ਨੇ ਕਰਾਤਾ ਜੀ, ਸਟੇਟ ਨੇ ਕਰਾਤਾ ਜੀ, ਸੈਂਟਰ ਨੇ ਕਰਾਤਾ ਜੀ। ਹੁਣ ਵੀ ਕਹਿ ਦੋ, ਹੁਣ ਵੀ ਕਹਿ ਦੋ ਕਿ ਨਾਂ ਹੀ ਲੈਣਾ ਤੁਸੀਂ ਤਾਂ, ਨਾਂ ਹੀ ਲੈਣਾ ਨਾ, ਉਹਨੇ ਕਰਾਤਾ, ਉਹਨੇ ਕਰਾਤਾ। ਦੀਵੇ ਥੱਲੇ ਨਾ ਹਮੇਸ਼ਾ ਹਨੇਰਾ ਹੀ ਹੁੰਦਾ ਵਾ, ਦੀਵੇ ਦੇ ਥੱਲੇ ਨਾ ਹਮੇਸ਼ਾ ਹਨੇਰਾ ਹੀ ਹੁੰਦਾ ਵਾ। ਤੁਹਾਨੂੰ ਮੈਂ ਦੱਸ ਦਵਾਂ, ਜਦੋਂ ਉਹਨੂੰ ਚੱਕੋਗੇ ਨਾ ਰੌਸ਼ਨੀ ਉੱਥੇ ਹੀ ਆਊਗੀ ਜਦੋਂ ਉੱਪਰ ਦੇਖੋਗੇ, ਥੱਲੇ ਦੀਵੇ ਦੇ ਥੱਲੇ ਹਨੇਰਾ ਹੀ ਹੁੰਦਾ ਹਮੇਸ਼ਾ। ਇਸ ਕਰਕੇ ਨਾ ਸੱਚਾਈ ਨੂੰ ਦੇਖੋ ਕਿ ਸੱਚ ਕਿੱਧਰ ਨੂੰ ਕੀ ਦੇਖ ਰਹੇ ਆ, ਕੀ ਹੋ ਰਿਹਾ। ਅੱਜ ਕਿਸ ਅੱਜ ਉਹਨਾਂ ਤੇ ਹੋਇਆ, ਕੱਲ ਨੂੰ ਕਿਸ ਤੁਹਾਡੇ ਘਰੇ ਵੀ ਅੱਗ ਪਹੁੰਚ ਸਕਦੀ ਆ।
ਤੁਹਾਡੇ ਘਰੇ ਵੀ ਅੱਗ ਪਹੁੰਚ ਸਕਦੀ ਹੈ ਇਹ। ਇਹ ਨਾ ਸਮਝੋ ਕਿ ਅਸੀਂ ਅਸੀਂ ਉਹਦੇ ਨਾਲ ਆ ਤੇ ਅਸੀਂ ਸੇਫ ਸੇਫ ਆ। ਇਹੋ ਜਿਹੇ ਬੰਦੇ ਕਿਸੇ ਦੇ ਸਕੇ ਨਹੀਂ ਹੁੰਦੇ, ਇਹੋ ਜਿਹੇ ਬੰਦੇ ਕਿਸੇ ਦੇ ਸਕੇ ਨਹੀਂ ਹੁੰਦੇ ਹੈਗੇ। ਤੁਹਾਨੂੰ ਪਤਾ ਨਾ ਕਿਵੇਂ ਭੱਜਦਾ ਫਿਰਦਾ ਸੀ ਰੇੜਿਆਂ ਤੇ ਆਪਣੇ ਬੰਦਿਆਂ ਨੂੰ ਛੱਡ ਕੇ। ਇਹ ਜਿਹੜਾ ਇਹ ਕਹਿੰਦਾ ਸੀ, ਇਹ ਬੜੀਆਂ ਬੜਕਾਂ ਮਾਰਦਾ ਸੀ ਬੰਦਾ ਇਹ ਆ ਕੇ, ਐਡਣੀਆਂ ਗੱਲਾਂ ਕੀਤੀਆਂ ਇਹਨੇ ਆ ਕੇ, ਤੇ ਮੁੜ ਕੇ ਰੇੜਿਆਂ ਤੇ ਭੱਜਦਾ ਫਿਰਦਾ ਸੀ। ਫਿਰ ਮੁੜ ਕੇ ਜਦੋਂ ਭੀੜ ਪਈ, ਮੈਨੂੰ ਦੱਸ ਦੋ, ਮੁੜ ਕੇ ਫਿਰ ਪਰਿਵਾਰ ਦੇ ਬਿਆਨ ਦੇਖ ਲਓ। ਮੈਨੂੰ ਦੱਸ ਦੋ ਕਿੰਨਾ ਕੁ ਇਹਨੇ ਖੜ ਕੇ ਆਪਣੇ ਦਿੱਤਾ ਸੀ। ਕੋਈ ਖੇਤਾਂ 'ਚ ਭੱਜਿਆ ਫਿਰਦਾ ਸੀ, ਕੋਈ ਰੇੜਿਆਂ ਤੇ ਭੱਜਿਆ ਫਿਰਦਾ ਸੀ। ਅਖੀਰ 'ਚ ਜਦੋਂ ਪਤਾ ਲੱਗਿਆ ਕਿ ਭਾਈ ਭੱਜਣ ਨਹੀਂ ਦੇਣਾ, ਆ ਕੇ ਹੱਥ ਖੜੇ ਕਰਕੇ ਗ੍ਰਿਫਤਾਰੀ ਦੇ ਦਿੱਤੀ। ਇਹਨੂੰ ਤੁਸੀਂ ਸੂਰਮਾ ਸਮਝਦੇ ਹੋ? ਇਹ ਬੰਦਾ ਸੂਰਮਾ ਕਿੱਥੋਂ ਹੋ ਗਿਆ ਫਿਰ? ਜਿਹੜਾ ਰੇੜਿਆਂ ਤੇ ਭੱਜਿਆ ਫਿਰਦਾ ਸੀ, ਉਹਨੂੰ ਤੁਸੀਂ ਸੂਰਮਾ ਬਣਾਈ ਜਾਂਦੇ ਹੋ ਯਾਰ। ਇਹ ਐ ਸੂਰਮੇ ਐਜੇ ਹੁੰਦੇ ਨੇ ਯਾਰ, ਥੁੱਕ ਕੇ ਚੱਟਣ ਵਾਲੇ ਸੂਰਮੇ ਹੁੰਦੇ ਨੇ। ਥੁੱਕ ਕੇ ਚੱਟ ਗਿਆ ਇਹ, ਐਜੇ ਸੂਰਮੇ ਹੁੰਦੇ ਨੇ ਯਾਰ। ਲੋਕਾਂ ਨੂੰ ਬਾਹਰ ਆਪਣੇ ਉਹ ਕਰਦੇ ਲੈਕਚਰ ਦਿੰਦੇ ਫਿਰਦੇ ਨੇ ਨਸ਼ੇ ਦੇ ਉੱਪਰ, ਤੇ ਆਪਣਾ ਭਰਾ ਨਸ਼ੇ ਨਾਲ ਫੜਿਆ ਗਿਆ। ਲੋਕਾਂ ਨੂੰ ਸਿੱਖ ਧਰਮ ਦੱਸਦੇ ਫਿਰਦੇ ਨੇ ਤੇ ਆਪਣਾ ਭਰਾ ਅੰਮ੍ਰਿਤਧਾਰੀ ਵੀ ਹੈ ਨਹੀਂਗਾ।